ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਹਮੀ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸ਼ਨ ਮੇਰਾ ਮਨ ਧੀਰੇ। ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ। ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾਂ ਸਾਹਮਣੇ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਣ ਤੁਹਾਰੀਆ। ਨਾਨਕ ਸਰਣ ਤੁਹਾਰੀਆ। ਪੇਖੋ ਸਦਾ ਹਜੂਰ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ। ਦੇਹ ਨਾਮ ਕਰੇ ਆਪਣੇ ਚੇਰੇ। ਆਪਣੀ ਸਰਣ ਰਾਖ ਪ੍ਰਭ ਦਾਤੇ। ਗੁਰ ਪ੍ਰਸਾਦ ਕਿਨੈ ਬਿਰਲੇ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ। ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ। ਵਿਸਰ ਨਾਹੀ ਪੂਰਨ ਗੁਣ ਤਾਸ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾਰੇ। ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕਰੁਣਾ ਦਾਨ ਦਇਆ ਦੇ ਸਾਗਰ ਰੂਹਾਨੀਅਤ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲ ਤੋਂ ਲੈ ਕਰ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ, ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਆਓ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ ਦੇ ਮਹਾਂਵਾਕ ਅਨੁਸਾਰ ਸਾਰੇ ਰਲ ਮਿਲ ਕੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚਿੱਤ ਵਿੱਚ ਲਿਆਈਏ, ਸਿਮਰਨ ਕਰੀਏ, ਜਿਹਦੇ ਸਿਮਰਨ ਦੇ ਨਾਲ ਸਾਡੇ ਪਾਪਾਂ ਦਾ, ਦੁੱਖਾਂ ਦਾ ਅਤੇ ਹਉਮੈ ਦਾ ਵੀ ਰੋਗ ਕੱਟਿਆ ਜਾਂਦਾ ਹੈ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਜਿਹਦੇ ਜਪਣ ਦੇ ਨਾਲ ਭਾਈ ਸਾਡੀ ਹਉਮੈ ਖੋਈ ਜਾਂਦੀ ਹੈ। ਸਾਰੇ ਰਲ ਮਿਲ ਕੇ ਭਾਈ ਇੱਕ ਰਸ ਦੇ ਨਾਲ ਮਨ ਟਿਕਾ ਕਰਕੇ ਭਾਈ ਸਰੀਰ ਨੂੰ ਸਾਵਧਾਨ ਕਰਕੇ ਸਾਰੇ ਜਪਣਾ ਕਰੀਏ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਕੋਈ ਬੋਲੇ ਰਾਮ ਰਾਮ, ਕੋਈ ਬੋਲੇ ਰਾਮ ਰਾਮ।
ਬੋਲੇ ਰਾਮ ਰਾਮ, ਕੋਈ ਬੋਲੇ ਰਾਮ ਰਾਮ।
ਕੋਈ ਸੇਵੈ ਗੁਸਾਈਆਂ, ਕੋਈ ਸੇਵੈ ਗੁਸਾਈਆਂ।
ਕੋਈ ਸੇਵੈ ਗੁਸਾਈਆਂ, ਕੋਈ ਸੇਵੈ ਗੁਸਾਈਆਂ।
ਕੋਈ ਅਲਾਹੇ, ਕੋਈ ਅਲਾਹੇ।
ਕੋਈ ਅਲਾਹੇ, ਕੋਈ ਅਲਾਹੇ।
ਕੋਈ ਅਲਾਹੇ, ਕੋਈ ਅਲਾਹੇ।
ਕੋਈ ਅਲਾਹੇ, ਕੋਈ ਅਲਾਹੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਕੋਈ ਬੋਲੇ ਰਾਮ ਰਾਮ, ਕੋਈ ਅਲਾਏ, ਕੋਈ ਸੇਵੈ ਗੁਸਾਈਆਂ, ਕੋਈ ਅੱਲਾਹ। ਕੋਈ ਰਾਮ ਕਹਿੰਦਾ, ਕੋਈ ਅੱਲਾਹ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੇ ਲਈ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਦਾਤਾਂ ਪ੍ਰਾਪਤ ਕਰਨ ਦੇ ਲਈ ਉਹਨੂੰ ਸਾਰੇ ਹੀ ਯਾਦ ਕਰਦੇ ਹਨ। ਪਾਤਸ਼ਾਹ ਦੇ ਮਹਾਰਾਜ ਕਹਿੰਦੇ ਨੇ, ਭਾਈ ਨਾਮ ਮਿਲੈ ਮਨ ਤ੍ਰਿਪਤੀ ਹੈ, ਬਿਨ ਨਾਮੈ ਧ੍ਰਿਗ ਜੀਵਾਸ। ਹੁਣ ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਨੂੰ ਮਨੁੱਖਾਂ ਨੂੰ ਪਰਮਾਤਮਾ ਦਾ ਨਾਮ ਮਿਲ ਗਿਆ, ਮਿਲ ਜਾਂਦਾ ਹੈ, ਉਸ ਦਾ ਮਨ ਮਾਇਆ ਦੇ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਉਹਨੂੰ ਮਾਇਆ ਦੀ ਭਾਵ ਤ੍ਰਿਸ਼ਨਾ ਦੀ ਕੋਈ ਭੁੱਖ ਨਹੀਂ ਰਹਿੰਦੀ ਅਤੇ ਨਾਮ ਤੋਂ ਸੁੰਨਾ ਜਿਉਣਾ ਫਿਟਕਾਰ ਯੋਗ ਹੈ। ਜੇ ਕਿਸੇ ਨੇ ਨਾਮ ਨਹੀਂ ਜਪਿਆ, ਪਾਤਸ਼ਾਹ ਕਹਿੰਦੇ ਭਾਈ ਉਹਦਾ ਜਿਉਣਾ ਰਿਕਾਰ ਹੈ। ਜਿਵੇਂ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ ਆਪਾਂ ਭਾਈ, ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਇੱਥੇ ਪਾਤਸ਼ਾਹ ਨਾਮ ਮਿਲੈ ਮਨ ਤ੍ਰਿਪਤੀ ਹੈ, ਬਿਨ ਨਾਵੈ ਧ੍ਰਿਗ ਜੀਵਾਸ। ਕਹਿੰਦੇ ਤੇਰਾ ਜਿਉਣਾ ਤਰਕਾਰ ਹੈ, ਜੇ ਤੂੰ ਨਾਮ ਨਾਲੋਂ ਭਾਵ ਖੁੰਝ ਗਿਆ, ਨਾਮ ਨਹੀਂ ਜਪਿਆ ਅਤੇ ਨਾਮ ਤੋਂ ਖਾਲੀ ਰਹਿ ਕੇ ਜ਼ਿੰਦਗੀ ਦੇ ਗੁਜ਼ਾਰਿਆਂ ਦੀਆਂ ਜਿਹੜਾ ਟਾਈਮ ਲੰਘਾ ਰਹੇ ਹੈ ਅਤੇ ਲੰਘ ਚੁੱਕੇ ਆ, ਕਹਿੰਦੇ ਫਿਟਕਾਰ ਯੋਗ ਹੈ, ਤੈਨੂੰ ਫਿਰ ਅੱਗੇ ਵੀ ਫਟਕਾਰਾਂ ਪੈਣਗੀਆਂ ਜੇ ਤੂੰ ਗੁਰੂ ਦੀ ਸੰਗਤ ਵਿੱਚ ਨਾ ਆਇਆ, ਪਰਮੇਸ਼ਰ ਦਾ ਨਾਮ ਨਾ ਜਪਿਆ। ਕੋਈ ਗੁਰਮੁਖ ਸੱਜਣ ਜੇ ਮਿਲੈ ਮੈਂ ਦੱਸੇ ਪ੍ਰਭ ਗੁਣ ਤਾਸ, ਹਉ ਤਿਸ ਵਿਟੋਂ ਚੌਖੰਨੀਏ ਮੈਂ ਨਾਮ ਕਰੇ ਪ੍ਰਗਾਸ। ਜੇ ਗੁਰੂ ਦੇ ਥਾਨ ਮੁਖ ਰਹਿਣ ਵਾਲਾ ਕੋਈ ਭਲਾ ਮਨੁੱਖ ਮਿਲ ਜਾਵੇ, ਜਿਹੜਾ ਨਾਮ ਜਪਣ ਵਾਲੀਆਂ ਰੂਹਾਂ ਹਨ, ਤੇ ਮੈਨੂੰ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੀ ਦੱਸ ਪਾਵੇ। ਕਹਿੰਦੇ ਪਾਤਸ਼ਾਹ ਕਹਿੰਦੇ ਤਾਂ ਹੀ ਤਾਂ ਕਹਿੰਦੇ ਨੇ ਭਾਈ ਗੁਰੂ ਸਾਹਿਬ, ਜੋ ਗੁਰ ਦਿਸੈ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਓ। ਕੋਈ ਜਾਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਖੋ ਸਭ ਰਸਨਾ ਦੀਜੈ ਪ੍ਰਾਣ ਅਘੋਰ। ਕੋਈ ਗੁਰਮੁਖ ਸੱਜਣ ਜੇ ਮਿਲੈ, ਜੇ ਮਿਲ ਜਾਵੇ ਕੋਈ, ਮੈਂ ਦੱਸੇ ਪ੍ਰਭ ਗੁਣ ਤਾਸ। ਗੁਣ ਤਾਸ ਦਾ ਭਾਵ ਜਿਹੜਾ ਗੁਣਾਂ ਦਾ ਖਜ਼ਾਨਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਹੈ। ਫਿਰ ਪਾਤਸ਼ਾਹ ਕਹਿੰਦੇ ਮੇਰੇ ਅੰਦਰ ਪ੍ਰਭੂ ਦਾ ਨਾਮ ਚਾਨਣ ਕਰ ਦੇਵੇ, ਮੈਨੂੰ ਗਿਆਨ ਕਰਾ ਦੇਵੇ। ਕੱਲ੍ਹ ਵੀ ਆਪਾਂ ਗਿਆਨ ਦੀ ਗੱਲ ਕਰਦੇ ਰਹੇ ਭਾਈ, ਕਰ ਰਹੇ ਸੀ ਗੱਲ ਵੀ ਆਪਾਂ ਭਾਈ ਸਤਸੰਗ ਤਾਂ ਰੋਜ਼ ਕਰਦੇ ਹਾਂ, ਸਤਸੰਗ ਦਾ ਪਤਾ ਸਾਨੂੰ ਲੱਭਣ ਵਾਲੀ ਕਿਹੜੀ ਚੀਜ਼ ਹੈ ਭਾਈ, ਉਹ ਹੈ ਸਾਡਾ ਗਿਆਨ। ਗਿਆਨ ਭਾਈ ਗੁਰੂ ਤੋਂ ਮਿਲਣਾ ਹੈ ਵੀ ਇਹ ਤੇਰੇ ਹੱਥ ਕਾਹਦੇ ਵਾਸਤੇ ਲਾਏ ਨੇ, ਤੇਰੇ ਨੱਕ, ਮੂੰਹ, ਕੰਨ, ਅੱਖਾਂ, ਸਰੀਰ, ਪੈਰ ਕਾਹਦੇ ਵਾਸਤੇ ਲਾਏ ਨੇ, ਇਹ ਗਿਆਨ ਗੁਰੂ ਤੋਂ ਮਿਲਣਾ ਹੈ। ਫਿਰ ਪਾਤਸ਼ਾਹ ਇੱਥੇ ਵੀ ਕਹਿ ਰਹੇ ਨੇ ਮੈਂ ਉਸ ਤੋਂ ਕੁਰਬਾਨ ਅਤੇ ਹੋਣ ਨੂੰ ਤਿਆਰ ਹਾਂ, ਜਾਨ ਵਾਰਨ ਨੂੰ ਵੀ ਤਿਆਰ ਹਾਂ। ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ, ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਹੇ ਮੇਰੇ ਪ੍ਰੀਤਮ ਪ੍ਰਭੂ, ਤੇਰਾ ਨਾਮ ਸਿਮਰ ਸਿਮਰ ਕੇ ਹੀ ਮੈਂ ਆਤਮਿਕ ਜੀਵਨ ਜਿਉ ਸਕਦਾ ਹਾਂ। ਜੇ ਤੇਰਾ ਨਾਮ ਜੀਵਾਂਗੇ, ਜਿਵੇਂ ਸਾਡੀ ਤਨ ਦੀ ਖੁਰਾਕ ਹੈ ਪਰਮੇਸ਼ਰ ਦਾ ਭਾਵ ਅੰਨ ਹੈ, ਇਸੇ ਤਰ੍ਹਾਂ ਜੀਵ ਆਤਮਾ ਦੀ ਖੁਰਾਕ ਪਰਮੇਸ਼ਰ ਦਾ ਨਾਮ ਹੈ। ਜੇ ਉਹ ਮਿਲ ਜਾਵੇ ਉਹਨੂੰ ਜਿਉਂ ਜਿਉਂ ਕੇ ਫਿਰ ਜਿਹੜਾ ਗੁਰਮੁਖ ਰੱਬ ਦਾ ਪਿਆਰ ਹੈ ਉਹ ਜਿਉਂਦਾ ਹੈ। ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਪੱਕਾ ਕਰ ਦੇਵੇ, ਕਿਉਂਕਿ ਪ੍ਰਭੂ ਨਾਮ ਤੋਂ ਬਿਨਾਂ ਆਤਮ ਜੀਵਨ ਨਹੀਂ ਬਣ ਸਕਦਾ। ਜਿਹੜਾ ਜੀਵਨ ਆ ਨਾ, ਅਸਲੀ ਸ੍ਰੇਸ਼ਟ ਜੀਵਨ ਹੈ, ਉਹ ਨਹੀਂ ਬਣ ਸਕਦਾ। ਨਹੀਂ ਤਾਂ ਫਿਰ ਆਪਾਂ ਸਾਰੀ ਭਾਈ ਪਸ਼ੂ ਵੀ ਜਿਉ ਰਹੇ ਨੇ, ਪੰਛੀ, ਜੀਵ ਜੰਤ ਸਾਰੇ ਸਮਾਂ ਲੰਘਾ ਰਹੇ ਨੇ, ਆਪਾਂ ਵੀ ਲੰਘਾ ਰਹੇ ਹਾਂ, ਫਿਰ ਤਾਂ ਆਪਣੀ ਉਹਨਾਂ ਵਰਗੀ ਹਾਲਤ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ। ਹੁਣ ਪਾਤਸ਼ਾਹ ਕਹਿੰਦੇ ਭਾਈ ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵੈ ਲੱਗਿਆ ਕਰ ਰਤਨ ਦੇਵੈ ਪ੍ਰਗਾਸ। ਪਰਮਾਤਮਾ ਦਾ ਨਾਮ ਇੱਕ ਐਸਾ ਰਤਨ ਹੀਰਾ ਹੈ, ਜਿਸ ਜਿਹੀ ਕੀਮਤ ਹੋਰ ਕੋਈ ਨਹੀਂ ਹੈ, ਨਾ ਕੋਈ ਪਾ ਸਕਦਾ ਹੈ। ਇਹ ਨਾਮ ਪੂਰੇ ਗੁਰੂ ਤੋਂ ਮਿਲਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਹੀ ਨਾਮ ਮਿਲੇਗਾ ਭਾਈ। ਕਾਚੇ ਗੁਰ ਤੇ ਮੁਕਤ ਨ ਹੁਆ। ਕੱਚਿਆਂ ਤੋਂ ਭਾਵ ਨਾਮ ਲੈਣ ਵਾਲੇ ਬੜੇ ਹਨ, ਬੜੇ ਨਾਮ ਦਿੰਦੇ ਨੇ ਅਤੇ ਗੁਰੂ ਬਣੇ ਬੈਠੇ ਨੇ ਸੰਸਾਰ ਦੇ ਵਿੱਚ, ਅਨੇਕਾਂ ਹੀ ਗਿਣਤੀ ਨਹੀਂ ਕਰੀ ਜਾ ਸਕਦੀ। ਮੈਂ ਕਿਹਦੇ ਕਿਹਦੇ ਪੈਰੀਂ ਹੱਥ ਲਾਵਾਂ, ਗੁਰੂਆਂ ਦੇ ਵੱਗ ਫਿਰਦੇ ਬੜੇ ਨੇ, ਪਰ ਮੁਕਤੀ ਕਿਤੋਂ ਮਿਲਣੀ ਹੈ? ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਮੁਕਤੀ ਤਾਂ ਇਸ ਦਰ ਤੋਂ ਹੀ ਮਿਲਣੀ ਆ। ਆਪਾਂ ਇਹ ਪੰਕਤੀ ਦੇ ਨਾਲ ਵਿਚਾਰ ਕਰ ਰਹੇ ਹਾਂ ਜਿਹੜੀ ਕੱਲ੍ਹ ਆਰੰਭ ਕਰੀ ਆਪਾਂ ਨੇ। ਅਤੇ ਹੁਣ ਮੁਕਤੀ ਮਿਲਣੀ ਹੈ ਇੱਥੋਂ ਗੁਰੂ ਦਰਬਾਰ ਵਿੱਚੋਂ, ਗੁਰੂ ਗ੍ਰੰਥ ਸਾਹਿਬ ਤੋਂ। ਸਤਿਗੁਰ ਸੇਵੈ ਲੱਗਿਆ ਕੱਢ ਰਤਨ ਦੇਵੈ ਪ੍ਰਗਾਸ। ਜੇ ਗੁਰੂ ਦੀ ਦੱਸੀ ਸੇਵਾ ਵਿੱਚ ਲੱਗ ਜਾਈਏ ਤਾਂ ਉਹ ਹਿਰਦੇ ਵਿੱਚ ਗਿਆਨ ਦਾ ਚਾਨਣ ਕਰਕੇ ਆਪਣੇ ਪਾਸੋਂ ਨਾਮ ਰਤਨ ਕੱਢ ਦਿੰਦਾ ਹੈ, ਕਿਉਂਕਿ ਸਾਡੇ ਅੰਦਰ ਪਰਮੇਸ਼ਰ ਤਾਂ ਅੰਦਰ ਹੀ ਹੈ, ਕਿਤੇ ਲੱਭਣ ਦੀ ਲੋੜ ਤਾਂ ਹੈ ਨਹੀਂ, ਹੈ ਤਾਂ ਅੰਦਰ ਹੈ। ਭੀਰੀ ਕੇ ਪਾ ਪਰਦੋ ਬਿਨ ਪੇਖੇ ਦੂਰ ਆਇਓ, ਪਰਦਾ ਬਣਿਆ ਹੋਇਆ ਹਉਮੈ ਦਾ ਬਸ। ਅਤੇ ਉਹ ਹੈ ਪਰਦਾ ਜਿੰਨਾ ਭਮੀਰੀ ਦਾ ਖੰਭ ਹੁੰਦਾ ਭਾਈ, ਜਿਹੜੀਆਂ ਉੱਡਦੀਆਂ ਹੁੰਦੀਆਂ ਨੇ, ਇੰਨਾ ਕੁ ਫਰਕ ਆ ਬਸ। ਜੇ ਕਹਿ ਲਈਏ ਫਰਕ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਅਸੀਂ ਕੋਸ਼ਿਸ਼ ਨਹੀਂ ਕਰਦੇ। ਨੌ ਦੁਆਰ ਤਾਂ ਸਾਰੇ ਪ੍ਰਗਟ ਕਰਤੇ ਪਰਮਾਤਮਾ ਨੇ, ਦਸਵਾਂ ਗੁਪਤ ਰਖਾਇਆ, ਉਹਨੂੰ ਖੋਲ੍ਹਣ ਦੀ ਕਦੇ ਕੋਸ਼ਿਸ਼ ਹੀ ਨਹੀਂ ਕਰਦੇ, ਕਿਉਂਕਿ ਜਿਹੜੀ ਚੀਜ਼ ਸਾਨੂੰ ਗਿਆਨ ਦੇਵੇਗੀ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਨੌ ਦਰਵਾਜ਼ਿਆਂ ਤੱਕ ਸੀਮਤ ਰਹਿ ਗਏ। ਦਸਵਾਂ ਗੁਪਤ ਰਖਾਇਆ, ਗੁਰਦੁਆਰਾ ਲਾਏ ਪਾਵਣੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਇੱਥੇ ਗੁਰਦੁਆਰੇ ਆਵਾਂਗੇ, ਗੁਰੂ ਦੀ ਗੱਲ ਸੁਣਾਂਗੇ। ਗੁਰਦੁਆਰੇ ਹੋਏ ਸੋਝੀ ਪਾਏ ਸੀ, ਇੱਥੋਂ ਗਿਆਨ ਪ੍ਰਾਪਤ ਹੋਵੇ, ਸੋਝੀ ਮਿਲੇਗੀ, ਨਾਲ ਨਾਲ ਫਿਰ ਤੈਨੂੰ ਮੁਕਤੀ ਕੀ ਮਿਲੇਗੀ। ਫਿਰ ਪਾਤਸ਼ਾਹ ਕਹਿੰਦੇ ਨੇ ਭਾਈ ਧੰਨ ਵਡਭਾਗੀਆਂ ਧੰਨ ਵਡਭਾਗੀ ਵਡਭਾਗੀਆਂ ਜੋ ਆਏ ਮਿਲੇ ਗੁਰਪਾਸ। ਹੁਣ ਭਾਈ ਉਹ ਮਨੁੱਖ ਭਾਗਾਂ ਵਾਲੇ ਹਨ, ਬੜੇ ਭਾਗਾਂ ਵਾਲੇ ਹਨ, ਸ਼ਲਾਘਾਯੋਗ ਹਨ, ਜਿਹੜੇ ਆ ਕੇ ਗੁਰੂ ਦੀ ਸ਼ਰਨ ਪੈਂਦੇ ਹਨ, ਗੁਰੂ ਦੀ ਸ਼ਰਨ ਪੈ ਕੇ ਪਰਮੇਸ਼ਰ ਦਾ ਨਾਮ ਜਪਦੇ ਹਨ। ਕਿਉਂਕਿ ਪਾਤਸ਼ਾਹ ਦੇ ਭਾਈ ਗੁਰਦਾਸ ਜੀ ਕਹਿੰਦੇ ਨੇ ਨਾ ਭਾਈ ਸਾਨੂੰ ਸਤਸੰਗ ਕਰਨ ਦੀ ਕਿਉਂ ਜ਼ਰੂਰਤ ਹੈ? ਜਿਵੇਂ ਭਗਵਾਨ ਨਾਰਦ ਨੂੰ ਪੁੱਛਿਆ ਸੀ, ਕਹਿੰਦੇ ਮਹਾਰਾਜ ਤੁਸੀਂ ਕਿੱਥੇ ਚਲੇ ਗਏ? ਤੇ ਮੈਂ ਮਹਾਰਾਜ ਕਹਿੰਦੇ ਸੰਗਤ ਵਿੱਚ ਹੁੰਨਾ। ਭਾਈ ਗੁਰਦਾਸ ਜੀ ਆਪਣੇ ਕਵਿਤਾ ਵਿੱਚ ਦੱਸਦੇ ਨੇ, ਨਿਜ ਘਰ ਮੇਰੋ ਸਾਧ ਸੰਗਤ ਨਾਰਦ ਮੁਨ, ਦਰਸ਼ਨ ਸਾਧ ਸੰਗ ਮੇਰੋ ਰਿਜ ਰੂਪ ਹੈ। ਕਹਿੰਦੇ ਨਿਜ ਘਰ ਮੇਰੋ ਸਾਧ ਸੰਗਤ, ਜਿਹੜਾ ਮੇਰਾ ਅਸਲੀ ਘਰ ਹੈ, ਨਾਰਦ ਮੁਨ, ਸੁਣੋ ਨਾਰਦ ਜੀ ਮੈਂ ਕਿੱਥੇ ਰਹਿਣਾ ਹਾਂ, ਉਹ ਹੈ ਕਹਿੰਦੇ ਭਾਈ ਸਾਧ ਸੰਗਤ, ਦਰਸ਼ਨ ਸਾਧ ਸੰਗ ਮੇਰੋ ਨਿਜ ਰੂਪ ਹੈ। ਜੇ ਕੋਈ ਸੰਗਤ ਦੇ ਦਰਸ਼ਨ ਕਰਦਾ ਨਾ, ਕਹਿੰਦੇ ਸਮਝ ਲਓ ਮੇਰੇ ਦਰਸ਼ਨ ਕਰ ਲਏ। ਭਾਈ ਗੁਰਦਾਸ ਜੀ ਕਹਿੰਦੇ ਭਗਵਾਨ ਜੀ ਨਾਰਦ ਜੀ ਨੂੰ ਦੱਸ ਰਹੇ ਨੇ, ਸਾਧ ਸੰਗ ਮੇਰੋ ਮਾਤਾ ਪਿਤਾ ਆਓ ਕੁਟੰਬ।
ਇਹੀ ਕਹਿੰਦੇ ਮੇਰੇ ਮਾਤਾ ਨੇ, ਇਹੀ ਮੇਰੇ ਪਿਤਾ ਨੇ ਤੇ ਇਹੀ ਮੇਰਾ ਕੁਟੰਬ। ਕੁਟੰਬ ਕਹਿੰਦੇ ਨੇ ਪਰਿਵਾਰ ਨੂੰ, ਇਹੀ ਮੇਰਾ ਪਰਿਵਾਰ ਹੈ। ਕਿਉਂਕਿ ਮਹਾਰਾਜ ਭਾਈ ਸਾਡੇ ਮਿੱਤਰ ਵੀ ਹਨ, ਸਾਡੇ ਮਾਤਾ ਪਿਓ ਵੀ ਹਨ, ਅਸੀਂ ਉਹਨਾਂ ਦੇ ਬੱਚੇ ਹਾਂ, ਸਾਰੇ ਧੀਆਂ ਪੁੱਤਰ ਹਾਂ। ਸਖਾ ਸਾਧ ਸੰਗ ਮੇਰੋ ਸੁਤ ਸ੍ਰੇਸ਼ਟ ਅਨੂਪ ਹੈ। ਸਖਾ, ਸਖਾ ਸਾਕ ਸੰਬੰਧੀ ਨੂੰ ਕਹਿੰਦੇ ਆਪਾਂ। ਮੇਰੋ ਸੁਤ, ਸੁਤ ਕਹਿੰਦੇ ਨੇ ਪੁੱਤਰ ਨੂੰ, ਸ੍ਰੇਸ਼ਟ ਅਨੂਪ ਹੈ। ਕਹਿੰਦੇ ਮੇਰੀ ਇਹੀ ਸਖਾ ਸਾਕ ਸੰਬੰਧੀ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਇਹੀ ਨੇ, ਅਤੇ ਸੁਤ ਜਿਹੜਾ ਪੁੱਤਰ ਹੈ ਕਹਿੰਦੇ ਉਹ ਵੀ ਮੇਰਾ ਸਾਧ ਸੰਗ ਹੈ ਭਾਈ। ਫਿਰ ਤਾਂ ਹੀ ਸੰਗਤ ਨੂੰ ਲੋਚਦੇ ਨੇ। ਗੁਰੂ ਅਮਰਦਾਸ ਮਹਾਰਾਜ ਜਦੋਂ ਗੋਇੰਦਵਾਲ ਸਾਹਿਬ ਬੈਠੇ ਤੇ ਹੁਣ ਸੰਗਤ ਵਿੱਚ ਜਦੋਂ ਆਵਾਂਗੇ ਅਸੀਂ ਨਾ, ਤੇ ਸਾਡੇ ਤੇ ਕਿਰਪਾ ਹੋਵੇਗੀ, ਫਿਰ ਅਸੀਂ ਮੁਕਤੀ ਦੇ ਦੁਆਰੇ ਪਹੁੰਚ ਜਾਵਾਂਗੇ ਤੇ ਸਾਨੂੰ ਉਹ ਗਿਆਨ ਪ੍ਰਾਪਤ ਹੋਵੇਗਾ ਜਿਹੜਾ ਗਿਆਨ ਅਸੀਂ ਲੱਭ ਰਹੇ ਹਾਂ। ਬਿਨ ਭਾਗਾਂ ਸਤ ਸੰਗ ਨ ਲੱਭੈ। ਗਵਾਚਤੀ ਦਾ ਉਹ ਚੀਜ਼ ਲੱਭਦੇ ਨੇ ਜਿਹੜੀ ਗਵਾਚ ਜਾਵੇ। ਆਪਾਂ ਸਭ ਦਿਖਦੀ ਹੈ ਚੀਜ਼ ਤਾਂ ਸਾਰੀ ਵੀ ਸੰਗਤ ਹੁੰਦੀ ਹੈ, ਰੋਜ਼ ਭਾਈ ਨਾਮ ਜਪਿਆ ਜਾਂਦਾ ਹੈ, ਬਾਣੀ ਪੜ੍ਹੀ ਜਾਂਦੀ ਹੈ। ਹੁਣ ਲੱਭੀ ਖੋ ਕਿਹੜੀ ਚੀਜ਼ ਗਈ ਸਾਡੀ? ਉਹ ਸਾਡਾ ਗਿਆਨ ਹੈ, ਉਹ ਸਾਡਾ ਭਾਈ ਗਵਾਚਿਆ ਹੋਇਆ। ਜਦੋਂ ਗਿਆਨ ਅਸੀਂ ਗੁਰੂ ਲਵੇ ਆ ਜਾਵਾਂਗੇ, ਫਿਰ ਸਾਨੂੰ ਗਿਆਨ ਮਿਲ ਜਾਵੇਗਾ, ਫਿਰ ਮੁਕਤੀ ਦੇ ਦੁਆਰੇ ਤੇ ਵੀ ਆ ਜਾਵਾਂਗੇ। ਹੁਣ ਇਹ ਗੱਲਾਂ ਜਦੋਂ ਸੰਗਤ ਵਿੱਚ ਆਉਣਗੀਆਂ, ਆਵਾਂਗੇ, ਸਾਨੂੰ ਪ੍ਰਾਪਤੀ ਹੋਵੇਗੀ। ਸਾਧ ਸੰਗ ਸਰਬ ਨਿਧਾਨ ਪ੍ਰਵਾਨ ਜੀਵਨ ਮੈਂ। ਇਹੀ ਮੇਰੇ ਪ੍ਰਾਣ ਨੇ। ਕਹਿੰਦੇ ਸਰਬ ਨਿਧਾਨ ਖਜ਼ਾਨੇ ਵੀ ਇੱਥੇ ਹੈ, ਜੀਵਨ ਵੀ ਮੇਰਾ ਇਹੀ ਹੈ। ਸਾਧ ਸੰਗ ਨਿਜ ਪਦ ਸੇਵਾ ਦੀਪ ਧੂਪ ਹੈ। ਜੇ ਕਹਿੰਦੇ ਸਾਧ ਸੰਗ ਦੀ ਕੋਈ ਸੇਵਾ ਕਰਦਾ, ਸਮਝ ਲਓ ਮੇਰੀ ਸੇਵਾ ਕਰ ਲਈ। ਮਹਾਰਾਜ ਕਹਿੰਦੇ ਸਾਧ ਸੰਗ ਰੰਗ ਰਸ ਭੋਗ ਸੁਖ ਸਹਿਜ ਮੈਂ, ਸਾਧ ਸੰਗ ਸੋਭਾ ਅਤ ਉਪਮਾ ਔ ਊਪ ਹੈ। ਜੇ ਕਹਿੰਦੇ ਮੇਰੀ ਉਪਮਾ ਕੋਈ ਸੰਗਤ ਦੀ ਸੋਭਾ ਕਰਦਾ, ਸਮਝ ਲਓ ਮੇਰੀ ਸੋਭਾ ਹੋ ਰਹੀ ਹੈ। ਇਹੀ ਰੰਗ ਹੈ, ਇਹੀ ਰਸ ਹੈ, ਇਹੀ ਮੇਰਾ ਭੋਗ ਹੈ, ਇਹੀ ਸੁੱਖ ਹੈ। ਭਗਵਾਨ ਜੀ ਕਹਿੰਦੇ ਨਾਰਦ ਜੀ ਨੂੰ ਸਾਰੀ ਗੱਲ ਦੱਸੀ ਇਹ। ਹੁਣ ਗੁਰੂ ਅਮਰਦਾਸ ਮਹਾਰਾਜ ਜਦੋਂ ਗੋਇੰਦਵਾਲ ਸਾਹਿਬ ਨੇ ਨਾ, ਹੁਣ ਸੰਗਤ ਨੂੰ ਹਰ ਇੱਕ ਲੋਚਦਾ ਗੁਰੂ ਦੀ ਸੰਗਤ ਜੇ ਮਿਲ ਜਾਵੇ। ਤੇ ਕਹਿੰਦੇ ਉੱਥੇ ਗੁਰੂ ਸਾਹਿਬ ਦੇ ਦਰਬਾਰ ਲਾਇਆ ਹੋਇਆ, ਸੰਗਤ ਇਕੱਠੀ ਹੁੰਦੀ ਹੈ ਤੇ ਜੋੜਿਆਂ ਵਿੱਚ ਭਾਈ ਜਿਹੜੇ ਆਪਾਂ ਜਿਵੇਂ ਕੋਈ ਆਪਣੇ ਸਮਾਗਮ ਹੋਵੇ, ਫਿਰ ਜੋੜਿਆਂ ਲਵੇ ਸੇਵਾਦਾਰ ਜੋੜੇ ਫੜਦੇ ਨੇ, ਸੰਗਤ ਦੀ ਸੇਵਾ ਕਰਦੇ ਨੇ, ਜੋੜਿਆਂ ਵਾਲੇ ਵੀ ਸੇਵਾਦਾਰ ਖੜੇ ਨੇ। ਤੇ ਉੱਥੇ ਬਹੁਤ ਅਤਿ ਸੁੰਦਰੀ ਇੱਕ ਕੰਨਿਆ ਆਈ ਭਾਈ, ਇਸਤਰੀ ਆਈ, ਚੰਗੇ ਗਹਿਣੇ ਗੱਟੇ ਪਾਏ ਹੋਏ ਹਨ, ਆ ਕੇ ਜੋੜਿਆਂ ਵਿੱਚ ਖੜ ਗਈ। ਗੁਰਸਿੱਖਾਂ ਨੇ ਕਹਿਣਾ ਕੀਤਾ ਤੁਸੀਂ ਭਾਈ ਅੰਦਰ ਚਲੇ ਜਾਓ, ਭਗਵਾਨ ਮਹਾਰਾਜ ਤਾਂ ਅੰਦਰ ਦਰਬਾਰ ਲਾਇਆ ਹੋਇਆ ਤੇ ਅੰਦਰ ਸਤਸੰਗ ਹੋ ਰਹੀ ਹੈ। ਤੇ ਉਹ ਇਸਤਰੀ ਕਹਿਣ ਲੱਗੀ, ਬੀਬੀ ਕਹਿਣ ਲੱਗੀ, ਮੈਂ ਅੰਦਰ ਨਹੀਂ ਜਾ ਸਕਦੀ, ਇਹ ਤੁਸੀਂ ਆਗਿਆ ਲੈ ਕੇ ਆਵੋ ਗੁਰੂ ਸਾਹਿਬ ਤੋਂ, ਮੈਂ ਫੇਰ ਅੰਦਰ ਜਾ ਸਕਦੀ ਹਾਂ। ਹੁਣ ਦੇਖ ਲਓ ਭਾਈ, ਜੇ ਕਿਤੇ ਕੋਈ ਡੀਸੀ ਨੂੰ ਮਿਲਣਾ ਹੋਵੇ ਜਾਂ ਭਾਈ ਮੰਤਰੀ ਨੂੰ ਮਿਲਣਾ ਹੋਵੇ, ਆਪਾਂ ਜਾਂ ਤਾਂ ਪਹਿਲਾਂ ਫੋਨ ਕਰਾਵਾਂਗੇ ਜਾਂ ਆਪਾਂ ਕੋਈ ਆਪਣੇ ਲਵੇ ਸਲਿੱਪ ਮਿਲੇਗੀ ਵੀ ਇਹਨੂੰ ਟਾਈਮ ਦਿੱਤਾ ਹੋਇਆ। ਪਰ ਸੰਗਤ ਵਿੱਚ ਆਉਂਦੇ ਕੋਈ ਸਲਿੱਪ ਦੇਣ ਦੀ ਲੋੜ ਤਾਂ ਨਹੀਂ ਹੈ, ਕੋਈ ਲੋੜ ਨਹੀਂ ਹੈ, ਇਹ ਤਾਂ ਜਿਹੜਾ ਮਰਜ਼ੀ ਆ ਸਕਦਾ। ਕਹਿੰਦੇ ਨਹੀਂ ਭਾਈ ਅੰਦਰ ਚਲੀ ਜਾ। ਕਹਿੰਦੇ ਨਹੀਂ, ਮੈਂ ਇੱਦਾਂ ਨਹੀਂ ਜਾ ਸਕਦੀ, ਪਹਿਲਾਂ ਗੁਰੂ ਤੋਂ ਆਗਿਆ ਲੈ ਕੇ ਆਵੋ। ਹੁਣ ਸੰਗਤ ਲਈ ਹਰ ਇੱਕ ਲੋਚਦਾ ਭਾਈ। ਤੇ ਗੁਰਸਿੱਖਾਂ ਨੇ ਜਦੋਂ ਇਹ ਬਾਚਨ ਸੁਣੇ ਬੀਬੀ ਦੇ, ਤੇ ਗੁਰੂ ਸਾਹਿਬ ਲਵੇ ਅੰਦਰ ਜਾ ਕੇ ਨਮਸਕਾਰ ਕੀਤੀ। ਕਹਿੰਦੇ ਪਾਤਸ਼ਾਹ, ਕੋਈ ਬਾਹਰ ਇਸਤਰੀ ਆਈ ਹੈ, ਬੜੀ ਸੋਹਣੀ ਸੁਨੱਖੀ ਹੈ ਤੇ ਬੜੇ ਗਹਿਣੇ ਗੱਟੇ ਪਾਏ ਹੋਏ ਹਨ, ਤੇ ਮਹਾਰਾਜ ਤੁਹਾਡੇ ਅੰਦਰ ਆਉਣ ਲਈ ਆਗਿਆ ਮੰਗ ਰਹੀ ਹੈ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਭਾਈ ਗੁਰਸਿੱਖਾਂ ਨੂੰ, ਕਹਿੰਦੇ ਨਹੀਂ ਭਾਈ ਚਲੋ ਆਪਾਂ ਹੀ ਅੰਦਰ ਚੱਲਦੇ ਹਾਂ, ਆਪਾਂ ਉਰੇ ਨਹੀਂ ਆਉਣਾ ਉਹਨੇ। ਹੁਣ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਜਾਣਦੇ ਸਨ ਮਹਾਰਾਜ। ਤੇ ਜਦੋਂ ਗੁਰੂ ਸਾਹਿਬ ਤਖਤ ਤੋਂ ਉੱਠੇ ਤੇ ਸੰਗਤ ਵੀ ਨਾਲ ਆ ਗਈ ਸਾਰੀ। ਉਹ ਆ ਕੇ ਜਦੋਂ ਜੋੜਿਆਂ ਵਿੱਚ ਉਹ ਬੀਬੀ ਨੂੰ ਮਿਲੇ ਤਾਂ ਬੀਬੀ ਨੇ ਨਮਸਕਾਰ ਕੀਤੀ। ਨਮਸਕਾਰ ਕਰਕੇ ਕਹਿਣਾ ਕੀਤਾ, ਹੁਣ ਸੰਗਤ ਨੂੰ ਮਹਾਰਾਜ ਨੇ ਜਾਣੂ ਕਰਾਉਣਾ ਸੀ, ਕਿਉਂਕਿ ਮਹਾਰਾਜ ਤਾਂ ਜਾਣਦੇ ਨਹੀਂ, ਆਪ ਅਕਾਲ ਪੁਰਖ ਵਾਹਿਗੁਰੂ ਜੋਤ ਇੱਕੇ ਸੀ। ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਤੇ ਪਰਮਾਤਮਾ ਆਪ ਹੋਣ, ਉਹਨਾਂ ਨੂੰ ਦੱਸਣ ਦੀ ਤਾਂ ਲੋੜ ਨਹੀਂ, ਪਰ ਉਹ ਸੰਗਤ ਨੂੰ ਦੱਸਣਾ ਸੀ, ਸੁਚੇਤ ਕਰਨਾ ਸੀ। ਨਮਸਕਾਰ ਕੀਤੀ, ਕਹਿੰਦੇ ਹਾਂ ਭਾਈ ਤੂੰ ਕੌਣ ਆ ਬੀਬੀ, ਕੀ ਮਨੋਰਥ ਲੈ ਕੇ ਆਈ ਆ? ਮਹਾਰਾਜ ਮੈਂ ਕਹਿੰਦੀ ਲక్ష్ਮੀ ਹਾਂ। ਮਹਾਰਾਜ ਨੂੰ ਇਹ ਬੇਨਤੀ ਕੀਤੀ। ਇਹ ਇਤਿਹਾਸ ਹੈ ਭਾਈ, ਮਿਥਿਹਾਸ ਨਹੀਂ ਕਿਤੇ ਕਹੋ, ਪੜ੍ਹ ਕੇ ਦੇਖਿਓ ਭਾਈ ਸੂਰਜ ਪ੍ਰਕਾਸ਼। ਤੇ ਕਹਿੰਦੇ ਮੈਂ ਲక్ష్ਮੀ। ਕਹਿੰਦੇ ਫਿਰ ਇੱਥੇ ਮਨੋਰਥ ਕੀ ਲਾਏ, ਤੇ ਤਾਂ ਲੋਕ ਪੂਜਾ ਕਰਦੇ ਨੇ, ਤੈਨੂੰ ਤਾਂ ਲੋਕ ਧਿਆਉਂਦੇ ਨੇ, ਫਿਰ ਤੂੰ ਉਰੇ ਗੁਰੂ ਨਾਨਕ ਦੇ ਦਰਬਾਰ ਵਿੱਚ ਕਾਹਦੇ ਲਈ ਆਏ, ਕੀ ਮਨੋਰਥ ਹੈ? ਹੁਣ ਇਹ ਸੰਗਤ ਨੂੰ ਸੁਚੇਤ ਕਰਨਾ ਸੀ ਮਹਾਰਾਜ ਨੇ। ਕਹਿੰਦੀ ਮਹਾਰਾਜ ਮੈਂ ਤੁਹਾਡੇ ਚਰਨਾਂ ਵਿੱਚ ਨਿਵਾਸ ਕਰਨਾ ਚਾਹੁੰਦੀ ਹਾਂ, ਮਾਫ ਕਰਿਓ। ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੇ ਇਤਿਹਾਸਕਾਰ ਦੱਸਦੇ ਨੇ 12 ਕੋਹ ਮਾਇਆ ਦੂਰ ਰੱਖੀ, ਆਪਣੇ ਲਵੇ ਮਾਇਆ ਨਹੀਂ ਆਉਣ ਦਿੱਤੀ। 12 ਕੋਹ ਜਿਹੜੀ ਪੈਸੇ ਦੀ ਗੱਲ ਕਰਦੇ ਆ। ਅਤੇ ਗੁਰੂ ਅੰਗਦ ਦੇਵ ਜੀ ਮਹਾਰਾਜ 6 ਕੋਹ ਦੂਰ ਰੱਖੀ ਆ ਮਹਾਰਾਜ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਇਹਨਾਂ ਨੇ ਵੀ ਲਵੇ ਆਉਣ ਦਿੱਤੀ। ਤੀਜੇ ਪਾਤਸ਼ਾਹ ਨੇ ਜੋੜਿਆਂ ਵਿੱਚ ਜਗ੍ਹਾ ਦਿੱਤੀ ਸੀ ਮਾਇਆ ਲక్ష్ਮੀ ਨੂੰ। ਲక్ష్ਮੀ ਦੀ ਪੂਜਾ ਭਾਈ ਸੰਸਾਰ ਕਰਦਾ। ਹੁਣ ਲక్ష్ਮੀ ਕੌਣ ਆ ਭਾਈ? ਇਹ ਜਿਹੜਾ ਸਮੁੰਦਰ ਹੈ ਉਹਦੀ ਧੀ ਹੈ।
ਤੇ ਹੁਣ ਕਹਿੰਦੇ ਵਿਸ਼ਨੂੰ ਨੂੰ, ਵਿਸ਼ਨੂੰ ਦੇ ਘਰ ਵਾਲੀ ਹੈ, ਜਿਹੜਾ ਚੰਦਰਮਾ ਹੈ ਇਹਦਾ ਭਰਾ ਹੈ, ਇਹ ਵੇਦ ਸ਼ਾਸਤਰ ਦੱਸਦੇ ਨੇ। ਤੇ ਕਹਿੰਦੇ ਤੇਰੀ ਤਾਂ ਜਹਾਨ ਪੂਜਾ ਕਰਦਾ ਹੈ, ਤੂੰ ਇਸ ਗੁਰੂ ਨਾਨਕ ਦੇ ਦਰਬਾਰ ਵਿੱਚ ਕਿਵੇਂ ਪਹੁੰਚੀ ਆ, ਇਹ ਦੱਸ। ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੇ ਨੇ ਭਾਈ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਜਿਹੜੀ ਮਾਇਆ ਭਾਈ ਨਾ ਇਹ ਆਪਣੇ ਪਿਆਰਿਆਂ ਦੀ ਤਾਂ ਕਾਰ ਕਮਾਉਂਦੀ ਹੈ ਭਾਈ। 18 ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰ, ਇਹ ਸਾਰੀਆਂ ਮੱਗ ਲੱਗਦੀਆਂ ਨੇ ਜਦੋਂ ਪਰਮੇਸ਼ਰ ਦਾ ਨਾਮ ਕੋਈ ਹਿਰਦੇ ਵਿੱਚ ਵਸਾਉਂਦਾ ਹੈ। ਆਹ ਧਾਰਨਾ ਪੜ੍ਹੀਏ, ਕਿਉਂਕਿ ਜੇ ਵਿਚਾਰ ਜਹਾਂ ਜ਼ਿਆਦਾ ਕਰਨ ਲੱਗੇ ਫਿਰ ਸਮਾਂ ਹੋ ਜਾਵੇਗਾ। ਸ਼ਬਦ ਦੀ ਵਿਚਾਰ ਵੀ ਜ਼ਰੂਰੀ ਆ ਆਪਾਂ ਨੂੰ ਭਾਈ, ਇਤਿਹਾਸ ਦੀ ਵਿਚਾਰ ਵੀ ਜ਼ਰੂਰੀ। ਜਿੰਨਾ ਕੁ ਸਮਾਂ ਹੁੰਦਾ ਆਪਾਂ ਓਨਾ ਕੁ ਲਾਹੇ ਵੱਧ ਪ੍ਰਾਪਤ ਕਰਿਆ ਕਰੀਏ। ਗੁਰੂ ਚਰਨਾਂ ਵਿੱਚ ਆ ਕੇ ਬੇਨਤੀ ਕਰਦੀ ਹੈ ਪਾਤਸ਼ਾਹ, ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ। ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ।
ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ। ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ।
ਹਾਂ, ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ। ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ।
ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ। ਮਾਇਆ ਦਾਸੀ ਜੀ ਕਾਰ ਕਮਾਵੈ, ਕਾਰ ਕਮਾਵੈ।
ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਫਿਰ ਉਹ ਭਗਤਾਂ ਦੀ ਕਾਰ ਕਮਾਉਂਦੀ ਹੈ, ਗੁਰੂ ਸਾਹਿਬ ਤੋਂ ਚਰਨਾਂ ਵਿੱਚ ਜਗ੍ਹਾ ਮੰਗਦੀ ਹੈ। ਲక్ష్ਮੀ ਮਹਾਰਾਜ ਕਹਿੰਦੇ ਤੈਨੂੰ ਜਹਾਨ ਪੂਜਦਾ, ਤੂੰ ਇੱਥੇ ਕੀ ਕਰਨ ਕਰਨੀ। ਇੱਥੋਂ ਆਪਾਂ ਵਿਚਾਰ ਕੱਲ੍ਹ ਆਰੰਭ ਕਰਾਂਗੇ। ਜਿਹੜੀ ਲక్ష్ਮੀ ਆ ਉਹ ਭਾਈ ਸਮੁੰਦਰ ਦੀ ਧੀ ਹੈ, ਚੰਦਰ ਦੇਵਤਾ ਇਹਦਾ ਭਰਾ ਹੈ, ਵਿਸ਼ਨੂੰ ਇਹਦੇ ਘਰ ਵਾਲਾ ਹੈ। ਇੱਥੋਂ ਆਪਾਂ ਵਿਚਾਰ ਕੱਲ੍ਹ ਨੂੰ ਕਰਾਂਗੇ। ਗੁਰੂ ਸਾਹਿਬ ਕਿਰਪਾ ਰਹਿਮਤ ਰੱਖਣ ਭਾਈ। ਰਾਮਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰਿਆ, ਸ਼ਬਦ ਗਾਵਣ ਆਈਆਂ।
ਸਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਤਾ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ।
ਨਾਮ ਮੇਰਾ ਆਧਾਰ ਓ ਸਾਜ ਨਾਮ ਆਧਾਰ ਤੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਧ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟਹੁ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ।
ਆਗਮ ਰਵ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਭਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।